ਲੋ ਬਈ ਸੱਜਣੋ, ਪਿੰਡ ਚੰਗਾਲ ਚ ਤੀਆਂ ਦਾ ਪ੍ਰੋਗਰਾਮ ਕਰਿਆ ਹੋਇਆ ਆਰਗੇਨਾਈਜ਼ਰ ਆਪਣੇ ਪੰਚਾਇਤ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ, ਸਮੂਹ ਨਗਰ ਨਿਵਾਸੀ ਤੇ ਪੰਚਾਇਤ ਵੱਲੋਂ, ਹਨਾ ਜੀ। ਕਿ ਸਾਡੇ ਸੱਜਣ ਮੈਂਬਰ ਸਾਹਿਬ ਕਹਿੰਦੇ ਵੀ ਸਾਰੇ ਆਪਾਂ ਕਰਨਾਗਾ ਪੁਰਾਣਾ ਰਿਵਾਜ, ਤੌੜੇ ਤੂੜੇ ਕੁੜੀਆਂ ਵਜਾਉਣਗੀਆਂ, ਉਹ ਐਂ ਕਰਦੇ ਹੁੰਦੇ ਨੇ ਹਨਾ। ਚਰਖਾ ਵੀ ਲਈ ਬੈਠੇ ਨੇ ਕਹਿੰਦੇ।
ਚਰਖੇ ਤੇ ਮਾਲ ਪਾਉਣੀ ਹੈ ਜੀ।
ਬਸ ਚਰਖੇ ਤੇ ਸਾਨੂੰ ਭਾਈ ਇਕੱਲੀ ਉਹ ਪਾਉਣਾ ਰਹਿ ਗਿਆ ਇੱਕ ਧਾਗਾ ਜਿਹਾ, ਕੀ ਹੁੰਦਾ ਬਾਈ ਉਹ?
ਮਾਲ।
ਮਾਲ। ਉਹ ਸੈੱਟ ਕਰੀ ਜਾਂਦੇ ਆ। ਤੇ
ਤੱਕਲੇ ਵੀ ਪਏ ਨੇ।
ਆਹ ਅੱਡਾ ਹਨਾ।
ਸਾਡੇ ਪੰਡਤ ਜੀ ਤੱਕਲੇ।
ਇਹਦੇ ਅੱਡੇ ਤੇ ਉਹ ਨਹੀਂ, ਉਹ ਸਰਾਣੇ ਸਰੂਣੇ ਵਾਲਾ?
ਨਹੀਂ, ਇਹ ਨਾਲੇ ਬੁਣਨ ਵਾਲਾ ਜੀ।
ਅੱਛਾ, ਨਾਲੇ ਵਾਲਾ। ਇਹ ਜਿਹਾ ਦੂਜਾ ਵੀ ਹੁੰਦਾ ਸੀ ਹਨਾ, ਸਰਾਣੇ ਵਾਲਾ। ਇਹ ਤਾਂ ਸਾਡੇ ਮੈਂਬਰ ਸਾਹਿਬ ਕੱਚੇ ਜਿਹੇ ਖੜੇ ਨੇ, ਬਣਾ ਨਹੀਂ ਸਕਦੇ। ਤੇ ਤੁਸੀਂ ਆਹ ਇੱਕ ਹੋਰ ਗੱਲ ਹੈ, ਪਾਰਕ ਬਹੁਤ ਪਿੰਡਾਂ 'ਚ ਦੇਖੇ ਹੋਣਗੇ, ਪਰ ਆਹ ਪਾਰਕ ਤੁਸੀਂ ਦੇਖ ਸਕਦੇ ਹੋ। ਆਪਣੇ ਪਿੰਡ 'ਚ ਦੋ ਪਾਰਕ ਨੇ। ਇਹ ਕੋਈ ਇਹ ਤੋਂ ਪੰਚਾਇਤ ਤੋਂ ਨਹੀਂ ਸਫਾਈ ਕਰਾਉਂਦੇ, ਇਹ ਬੰਦੇ ਇੱਧਰ ਪਾਸੇ ਵਾਲੇ ਸਫਾਈ ਕਰਦੇ ਨੇ। ਇੱਧਰ ਦੋ ਬੰਦੇ ਪੱਕੇ ਨੇ, ਉਹ ਆਪਦੇ ਆਪ ਸਫਾਈ ਕਰਦੇ ਨੇ। ਤੁਸੀਂ ਸਫਾਈ ਦੇਖ ਲਓ, ਜਿਵੇਂ ਸਫਾਈ ਐਂ ਲੱਗਦੀ ਆ ਜਿਵੇਂ ਐਨ ਵੀ ਉਹ ਘਾਹ ਕੱਟਣ ਵਾਲੇ ਕਰਕੇ ਜਾਂਦੇ ਹੁੰਦੇ ਨੇ। ਸਾਡੇ ਪਾਸੇ ਵਾਲੇ ਨਹੀਂ ਕਰਦੇ ਜੀ, ਸਾਡੇ ਪਾਸੇ ਵਾਲੇ ਹੱਥ ਨਹੀਂ ਲਾਉਂਦੇ ਜੀ ਪਾਰਕ ਨੂੰ। ਮੈਂ ਵੀ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਆਪਾਂ ਪਾਰਕ ਤੇ ਹੱਥ ਲਾਇਆ ਕਰੀਏ ਮਾੜਾ ਮੋਟਾ, ਐਂ ਬਣਾ ਕੇ ਰੱਖਿਆ ਕਰੀਏ। ਨਾਲ ਲੱਗਿਆ ਕਰੋ, ਮੇਰੇ ਨਾਲ ਲੱਗ ਲਿਆ ਕਰੋ, ਆਪਾਂ ਕਰ ਲਿਆ ਕਰਾਂਗੇ। ਤੇ ਇਹ ਝੂਲੇ ਨੇ। ਤੇ ਬਾਕੀ ਸਮਾਂ ਹੁਣ 2 ਵੱਜੇ ਨੇ, ਸ਼ਾਮ ਨੂੰ 4 ਕੁ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਣਾ, ਡੀਜੇ ਵਗੈਰਾ। ਤੇ ਪੀਂਘਾਂ ਪੂੰਘਾਂ ਅਸੀਂ ਪਾਈ ਜਾਂਦੇ ਆ, ਪੀਂਘਾਂ ਪਾ ਕੇ। ਤੇ ਇੱਥੇ ਕੋਈ ਬੰਦੇ ਦੀ ਐਂਟਰੀ ਨਹੀਂ ਹੋਣੀ ਅੰਦਰ। ਬਾਈ, ਬੰਦੇ ਦੀ ਐਂਟਰੀ ਤਾਂ ਨਹੀਂ ਹੋਊਗੀ ਅੰਦਰ? ਬਸ ਉਹ ਗੇਟ ਤੇ ਸਿਰਫ ਪਿੰਡ ਦੀਆਂ ਧੀਆਂ ਭੈਣਾਂ ਅੰਦਰ ਜਾਣਗੀਆਂ ਜਾਂ ਛੋਟੇ ਬੱਚੇ ਹੋ ਸਕਦੇ ਨੇ 12-13 ਸਾਲ ਤੱਕ।
ਉਹ ਤਿਆਰ ਕਰਨਾ ਆਪਾਂ ਨੇ ਉਹਦੇ ਉਹ ਚੰਗਾਲ।
ਕੀ? ਹਾਂ ਸੱਚ ਦੱਸੋ। ਉਹ ਲੈ, ਮੇਨ ਚੀਜ਼ ਤਾਂ ਦੇਖੋ, ਦਿਖ ਰਹੀ ਹੋਣੀ ਆ ਵੀਡੀਓ 'ਚ, ਚੰਗਾਲ ਲਿਖਿਆ ਹੋਇਆ।
ਇਹ ਤੇ ਆਹ ਪਾਉਣਾ ਰੰਗ, ਰੰਗੋਲੀ।
ਰੰਗ ਹਨਾ? ਬੱਲੇ, ਆਹ ਚੀਜ਼ ਸਿਰਾ ਬਣ ਜੂ ਇੱਥੇ। ਸੈਲਫੀ ਪੁਆਇੰਟ ਬਣਾਤਾ ਮੁੰਡਿਓ। ਕਿਉਂ ਜੀ? ਹਾਂ, ਆਈ ਲਵ ਚੰਗਾਲ। ਅੱਛਾ, ਉੱਪਰ ਉਹ ਵੀ ਆ। ਬੱਲੇ ਬੱਲੇ, ਕਿਆ ਬਾਤਾਂ ਨੇ, ਸਿਰਾ ਹੀ ਹੋਇਆ ਪਿਆ ਕਹਿੰਦੇ। ਆ ਤਾਂ ਤੁਸੀਂ ਮੈਂਬਰ ਸਾਹਿਬ ਸਿਰਾ ਕੰਮ ਕਰਤਾ।
ਆਈ ਲਵ ਚੰਗਾਲ।
ਤੇ ਬਾਕੀ ਮੈਂ ਸਾਡੇ ਪਾਸੇ ਵਾਲਿਆਂ ਨੂੰ ਕਹਿਣਾ ਚਾਹੁੰਦਾ, ਗਾਹਾਂ ਵਾਲੀ ਵਾਰ ਆਪਾਂ ਲਵਾ ਲਈਏ ਉਧਰਲੇ ਪਾਸੇ, ਸਫਾਈ ਸਫੂਈ ਕਰ
ਸਫਾਈ ਕਰੋ ਵੀਰੇ, ਸਾਡਾ ਜਿਹੜਾ ਸਹਿਯੋਗ ਚਾਹੀਦਾ ਉਹ ਲਓ।
ਲਓ।
ਸਹਿਯੋਗ ਕਰੋ, ਹਾਂ, ਕਰਾਂਗੇ ਜ਼ਰੂਰ।
ਕਿਉਂ ਜੀ, ਜੇ ਗਾਹਾਂ ਵਾਲੀ ਵਾਰੀ ਐਵੇਂ ਪਾਰਕ ਦੀ ਸਫਾਈ ਹੋ ਗਈ, ਗਾਹਾਂ ਨੂੰ ਆਪਾਂ ਆਪਣੇ ਉਧਰ ਉਹ ਵੱਡੇ ਪਾਰਕ ਚ ਲਾ ਲਾਂਗੇ।
ਹਾਂ, ਫਿਰ ਗਾਹਾਂ ਨੂੰ ਤੁਹਾਡੇ ਗੋਰੇ ਟੋਬੇ ਵਾਲੇ ਚ।
ਹਾਂ, ਗੋਰੇ ਟੋਬੇ ਵਾਲੇ ਚ। ਮੁੰਡਿਓ, ਮਾੜਾ ਮੋਟਾ ਸਾਥ ਦਿਆ ਕਰੋ, ਪਿੰਡ ਦਾ ਹੀ ਕੰਮ ਆ ਇਹ।
ਬਈ ਇਹ ਤੌੜਿਆਂ ਤੋਂ ਕੀ ਕਰਾਂਗੇ?
ਇਹ ਤੌੜੇ ਬਾਈ, ਉਹ ਕੁੜੀਆਂ ਨੱਚਣਗੀਆਂ, ਉਹ ਫੜ ਫੜ ਕੇ ਨੱਚਦੀਆਂ ਹੁੰਦੀਆਂ ਨੇ।
ਅੱਛਾ, ਫੇਰ ਭਾਈ ਕੁੜੀਓ ਫਿਰ ਇੱਕ ਉਹ ਵੀ ਹੈ, ਜਿਹੜੀ ਭੰਨੂਗੀ ਉਹ ਤੋਂ ਦੇਖੋ ਅਸੀਂ ਰੁਪਈਏ ਲਵਾਂਗੇ 50।
ਹਾਂ, ਕਿਉਂਕਿ ਪੇਂਟ ਬਹੁਤ ਔਖਾ ਕਰਵਾਇਆ।
ਠੀਕ ਹੈ ਜੀ। ਪੇਂਟ ਵੀ ਜੀ ਅਸੀਂ ਇਹ ਲੱਭ ਨਹੀਂ ਰਹੇ ਸੀਗੇ, ਮਸਾਂ ਘਰੋਂ ਕਢਾ ਕਢਾ ਕੇ ਲੈ ਕੇ ਆਇਆ। ਤੇ ਬਾਕੀ ਡੈਂਟ ਲੱਗੀ ਜਾਂਦਾ ਇੱਧਰ। ਲਓ ਜੀ, ਸਾਡੇ ਮੈਂਬਰ ਸਾਹਿਬ ਇੱਧਰ ਚਰਖੇ ਦੇ ਕੀ ਪਾ ਰਹੇ ਨੇ, ਪਤਾ ਨਹੀਂ ਕੀ ਪਾ ਰਹੇ ਨੇ, ਮਾਲ ਪਾ ਰਹੇ ਨੇ ਕਹਿੰਦੇ।
ਇਹ ਨਾ ਮੇਰੇ ਸਾਲੇ ਨਸ਼ਾ ਨਾ ਉਹ ਹਿਸਾਬ ਨਾਲ ਕਰਨੀ ਨੇ ਸਰਪੰਚੀ ਜਿਹੜਾ ਲੈ ਕੇ ਨਾ ਤੂੰ ਇੱਕ
ਇੱਕ ਰਾਖੀ ਤੇ ਖੜੇ ਨੇ ਵੀ ਗਲਤ ਤਾਂ ਨਹੀਂ ਪਾ ਰਿਹਾ।
ਹਾਂ ਵੀ ਵੈਸੇ ਨੂੰ ਮੰਨ
ਇਹ ਅਸੀਂ ਪੀਂਘਾਂ ਝੂਟ ਰਹੇ ਹਾਂ। ਇੱਧਰ ਵੱਡਾ ਭਾਈ ਗੱਲਾਂ ਦਾ ਜ਼ੋਰ ਲਾਈ ਖੜਾ ਪੂਰਾ। ਇਧਰ ਭਾਈ ਵਿਸਕੀ ਕਾ ਰਿਸ਼ਤੇਦਾਰ ਭਾਈ।
ਜਨਾਲ।
ਉਹ ਵੀ ਗਿਆ ਸਾਰਾ ਕੁਝ ਸਾਰੇ ਮੈਂਬਰ।
ਹਾਂ, ਚਲੋ ਚਲੋ,
ਯਾਰ ਦਾ ਮਾਰੇ ਭੋਲੇ ਦੇ ਨਾਲ ਕੇ ਇੰਦਰ ਜਨਾਲ ਦੀ ਕੁੜੀ ਇਹਨਾਂ ਦੀ।
ਆ ਗਿਆ ਲੋਟ ਕੰਮ, ਲੈ ਲਿਆ ਕੰਮ ਮੁੰਡਿਆਂ ਨੇ ਤਾਂ।
ਸਾਰਿਆਂ ਨੂੰ ਇਹ ਰਹਿ ਗਿਆ ਗੁਰਦੁਆਰੇ।
ਝੋਟਾ ਵੀ ਲੈ ਕੇ ਆਣਾ ਦੇ ਪਿੰਡੋਂ ਅਸੀਂ।
ਭਈਆ ਪੀਂਘ ਦੇਖਦਾ ਨਿਰਮਲ ਡੇਗ ਪਿਆ। ਨਿਰਮਲ ਬਾਈ ਝੂਟੇ ਲੈਂਦਾ ਸੀਗਾ, ਨਤੀਜਾ ਆ ਪਿਆ। ਫੱਟੀ ਕਿੱਥੇ ਆ?
ਇਹ ਐ ਨਹੀਂ ਪੈਂਦੀ ਹੈਗੀ ਅੜੀ ਸਿਆ, ਤੱਕਲਾ ਪਾਉਣਾ ਪਊ।
ਫੱਟੀ ਆ ਪਈ ਆ। ਮੈਂਬਰ ਸਾਹਿਬ, ਗਰਮੀ ਬਹੁਤ ਹੈ ਜੀ।
ਗਰਮੀ ਬਹੁਤ ਆ ਜਾ ਅੜੀ, ਗਰਮੀ ਚ ਫੜ ਤਾਂ ਲਿਆ।
ਆ ਜਾ ਮੈਂਬਰ, ਤੂੰ ਕੱਲਾ ਮਗਰ ਆ ਜਾ, ਅਸੀਂ ਤਾਂ ਲਿਬੜੇ ਖੜੇ ਆ ਕਲੀ ਨਾਲ, ਤੈਨੂੰ ਵੀ ਲਵੇਟਦੀ ਮਾੜਾ ਮੋਟਾ। ਲਓ ਜੀ,
ਅੱਜ ਸਾਡੀ ਚਾਚੀ ਹੋਰਾਂ ਨੇ ਬੜੀ ਵਧੀਆ ਡੈਕੋਰੇਸ਼ਨ ਕਰੀ ਹੈ ਵੀ ਦੇਖੋ ਕਿਤੇ ਖਰਾਬ ਕਰ ਦਿਓ ਇਹਨੂੰ, ਵਿੱਚ ਬੁੱਚ ਨਹੀਂ ਕਿਸੇ ਨੇ ਵੜਨਾ ਹੈਗਾ।
ਨਹੀਂ ਛੱਡ।
ਚਾਚੀ ਸਾਡੀ ਬਹੁਤ ਆੜ ਬਸਵਾ ਦੀ ਹੈ, ਮਗਰ ਪੈ ਜੂਗੀ ਉਹ।
ਲਓ ਬਈ ਮੁੰਡਿਓ, ਰੰਗ ਫਿਲ ਕਰਤਾ ਕਹਿੰਦੇ, ਘੜੇ ਘੁੜੇ ਰੱਖਦੇ ਆਲੇ ਦੁਆਲੇ। ਗਰਮੀ ਬਹੁਤ ਆ। ਪਾਣੀ ਪੂਣੀ ਪੀ ਲਈਏ। ਪਹੁੰਚੋ ਭਾਈ ਕੁੜੀਓ, ਧੀਆਂ ਭੈਣਾਂ ਸਾਡੀਆਂ ਸਾਰੀਆਂ। ਲੇਡੀਜ਼ ਪਾਰਕ ਕੱਚੇ ਪਏ ਤੇ ਆ ਗਏ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਪਹੁੰਚ ਚੁੱਕੇ ਨੇ ਸਾਡੇ ਡੀਜੇ, ਪਹੁੰਚ ਚੁੱਕੇ ਨੇ ਇਧਰ ਮੁੰਡਿਓ। ਡੀਜੇ ਭਿੰਡਰ ਹੁਣੀ ਆ ਗਏ ਕਹਿੰਦੇ। ਗੁਲਾਬ ਸਿੱਧੂ ਕਿੰਨੇ ਵਜੇ ਆ ਰਿਹਾ? ਗੁਲਾਬ ਸਿੱਧੂ ਕਿੰਨੇ ਵਜੇ ਆਜੂ? ਆਉਣ ਵਾਲੀ ਆ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੇ। ਚੱਲ ਚੱਲੀਏ। ਬੈਠ ਬੈਠੋ ਜੀ ਬੈਠੋ। ਅੱਜ ਛੋਟੇ ਛੋਟੇ ਹਾਥੀ, ਅੱਜ ਛੋਟੇ ਹਾਥੀ, ਅੱਜ ਛੋਟੇ ਹਾਥੀ ਦੀ ਡਰਾਈਵਰੀ ਕਰਨ ਚੱਲ ਜਾ ਰਹੇ ਹਾਂ ਅਸੀਂ।
ਇਹਦਾ ਬਲੌਗ ਮੈਂ ਨਹੀਂ ਪਤਾ ਕੀ ਬੋਲਦੇ
ਮੈਂ ਤਾਂ ਵੈਸੇ ਚਲਾਇਆ ਚਲਾਇਆ ਨਹੀਂ ਕਦੇ, ਮੈਂ ਤੁਹਾਨੂੰ ਸਿੱਧੀ ਗੱਲ ਆ।
ਭਾਈ, ਮੈਂ ਮਗਰ ਬਹਿਣਾ ਫਿਰ।
ਲੈ ਬਈ ਚਲੋ। ਲੈ ਉਹ ਮਿੱਤਰੋ, ਕੰਮ ਤਾਂ ਗਲਤੀ ਹੋ ਗਿਆ, ਬਰਫ਼ ਤਾਂ ਡੇਗ ਹੀ ਆਏ। ਮੈਂਬਰ ਸਾਹਿਬ, ਬਰਫ਼ ਤਾਂ ਡੇਗ ਹੀ ਆਏ ਆਪਾਂ। ਆ ਤਾਂ ਕੰਮ ਗਲਤੀ ਹੋ ਗਿਆ ਮਿੱਤਰੋ, ਬਰਫ਼ ਡੇਗ ਆਏ ਮਗਰ ਦੇਖਿਆ ਨਹੀਂ ਭਾਈ, ਉਹ ਨਾਲ ਲੱਗ ਗਈ ਤੀ। ਸ਼ੁਕਰ ਆ ਉਹ ਮੈਂ ਤਾਂ ਇਹਦੀ ਮੰਗ ਤੇ ਡੇਗ ਡੂਗੀ ਆਏ ਮਗਰ। ਲਓ ਬਈ ਮੁੰਡੇ, ਆਲੂ ਰੱਖ ਲਏ ਤਿੰਨ ਗੱਟੇ, ਕਹਿੰਦੇ ਪਕੌੜੇ ਖਵਾਵਾਂ ਕੱਲ ਨੂੰ। ਅੱਜ ਚੱਲਣਗੇ ਜੀ ਆ ਪਨੀਰ ਪਕੌੜਾ, ਕੱਲ ਨੂੰ ਆਲੂ ਵਾਲੇ। ਚਲੋ ਜੀ ਪਾਂਡੇ ਜੀ, ਚੱਲੀਏ ਕਰਾਂ ਘਰ ਨੂੰ। ਰਾਮ ਰਾਮ।
ਚੱਕੋ ਜੀ, ਹੋ ਗਏ ਟੋਟੇ।
ਰਸਤਾ ਸਾਹਮਣੇ ਬੋਲ ਨਾ ਬੰਨਿਆ ਹੋਇਆ।
ਲਓ ਜੀ, ਦੁਕਾਨਾਂ ਸਜ ਚੁੱਕੀਆਂ ਨੇ ਕਹਿੰਦੇ ਮਾਹੌਲ। ਲਓ ਜੀ, ਪਾਰਕ ਚੈੱਕ ਕਰੋ।
ਮਿੱਠੀ।
ਪੂਰਾ ਪ੍ਰੋਗਰਾਮ ਸਜ ਚੁੱਕਿਆ ਜੀ, ਹਨਾ ਪੰਡਿਤ ਜੀ? ਬਹੁਤ ਸੋਹਣਾ ਬਣ ਗਿਆ।
ਉਹ ਟੱਬ ਨਾ ਉੱਥੇ
ਬਹੁਤ ਸੋਹਣਾ ਬਣਿਆ ਹੋਇਆ। ਤੁਹਾਨੂੰ ਆਹ ਦਿਖਾਈਏ ਇੱਧਰ, ਇੱਕ ਚੀਜ਼ ਦੇਖਣ ਹੋਣੀ ਰਹਿ ਗਈ। ਤੇ ਬਾਕੀ ਇਸ ਤੋਂ ਬਾਅਦ ਤਾਂ ਆਪਾਂ ਵੀਡੀਓ ਨਹੀਂ ਬਣਾਉਣੇ, ਸਿੱਧਾ ਸਾਡੀਆਂ ਧੀਆਂ ਭੈਣਾਂ ਨੇ ਆ ਜਾਣ, ਫੇਰ ਆਪਾਂ ਕੋਈ ਵਲੌਗ ਨਹੀਂ ਬਣਾਉਣਾ। ਚਰਖਾ ਅੱਡਾ ਤੇ ਆਹ ਚੀਜ਼ ਜ਼ਰੂਰ ਚੈੱਕ ਕਰੋ ਤੁਸੀਂ। ਇਹ ਮੇਰੀ ਕਲਾਕਾਰੀ ਹੈ ਜੀ ਇਹ, ਨਾਲ ਪੰਡਤ ਜੀ ਦੀ। ਇਹ ਰਾਤ ਅਸੀਂ 1 ਵਜੇ, ਦੁਪਹਿਰੇ 1 ਵਜੇ ਦੇ ਲੱਗੇ ਹੋਏ ਆ ਕਰਨ। ਰੰਗ ਰਹਿ ਗਿਆ ਥੋੜਾ ਘੱਟ ਗਿਆ ਦੀ, ਇਹ ਹੁਣ ਕਰਿਆ ਆਪਾਂ ਨੇ ਪੂਰਾ। ਆਈ ਲਵ ਚੰਗਾਲ। ਤੇ ਸਾਹਮਣੇ ਡੀਜੇ ਸਰਪੰਚ ਸਾਹਿਬ ਸਾਡੇ, ਸਰਪੰਚ ਸਾਹਿਬ ਹੈਲੋ ਕਰ ਦੋ। ਵੈਰੀ ਮਿੱਠੀ ਜੀ ਇੱਧਰ, ਇਹ ਵੀ ਮੈਂਬਰ ਸਾਹਿਬ।
ਲਓ ਜੀ, ਅੱਜ ਆਪਾਂ ਪਹੁੰਚਾਂਗੇ ਚੰਗਾਲ ਦੀਆਂ ਤੀਆਂ ਤੇ। ਮੈਂਬਰ ਸਾਹਿਬ ਆਪ ਮੂਹਰੇ ਹੋਏ ਨੇ, ਪੰਚ ਜੀ। ਹਾਂਜੀ ਸਰ।
ਤੁਹਾਨੂੰ ਕਲਾਕਾਰੀ ਚੈੱਕ ਕਰਾਵਾਂ ਮੈਂ ਆਪਦੀ? ਆ ਜਾਓ।
ਕਲਾਕਾਰੀ ਚੈੱਕ ਕਰੋ, ਫਿਰ ਨੰਬਰ ਦਿਓ ਕਲਾਕਾਰੀ ਨੂੰ ਜੀ।
ਅਸਲ ਦੀ ਤਾਂ ਤੁਸੀਂ ਦੇਖੀ ਨਹੀਂ, ਆਹ ਦੇਖੋ ਬਈ, ਤੜਕੇ ਦਾ ਲੱਗਿਆ ਹੋਇਆ ਨਾ, ਤੜਕੇ ਦਾ।
ਨਹੀਂ ਨਾ ਚੰਗਾਲ ਆਉਂਦਾ, ਪੂਰਾ ਚੰਗਾਲ ਆ ਰਿਹਾ ਗਾ। ਨਾ ਨਾ, 0.5 ਚ ਪੂਰਾ ਆ ਰਿਹਾ ਚੰਗਾਲ।
ਉੱਚਾ ਕਰਦੇ ਆ।
ਜੇ ਕਿਸੇ ਨੂੰ ਨਾ ਵਧੀਆ ਲੱਗੇ ਨਾ ਤਾਂ ਲਿਖ ਦਿਓ ਵੀ ਨਾ ਵਧੀਆ ਨਹੀਂ ਹੈਗਾ, ਜੇ ਵਧੀਆ ਲੱਗਿਆ ਤਾਂ ਵਧੀਆ ਲਿਖਿਓ।
ਵੀ ਮੈਂਬਰ ਸਾਹਿਬ ਨੇ ਵਧੀਆ ਨਹੀਂ ਬਣਾਇਆ।
ਹਾਂ, ਆਹ ਨੇ ਜੀ ਕਲਾਕਾਰ। ਇਹ ਹੈਗਾ ਹੈ ਓਏ, ਇਹ ਹੈਗਾ ਆਰਟ, ਇਹ ਹੈਗਾ ਆਰਟਿਸਟ। ਹਾਂ।
ਆਰਟਿਸਟ ਨੂੰ ਤੜਕੇ ਦੇ 1:30 ਵਜੇ ਦਾ ਲੱਗਿਆ ਹੋਇਆ ਮੈਂ।
ਧੁੱਪੇ।
ਹਾਂ, ਤੂੰ ਤਾਂ ਚਾਹ ਲੈ ਕੇ ਨਹੀਂ ਆਇਆ ਹੈਗਾ, ਤੈਨੂੰ ਇਹ ਨਹੀਂ ਪਤਾ ਸੀ ਵੀ ਉਹਦੇ ਤਾਇਆ ਜੀ ਕੰਮ ਕਰੀ ਜਾਂਦੇ ਨੇਗੇ।
ਆ ਚਰਖਾ ਵੀ ਮੈਂਬਰ ਸਾਹਿਬ ਨੇ ਘਰੋਂ ਲਿਆਂਦਾ ਗਾ।
ਇਹ ਰੰਗ ਕਰਿਆ ਉਹਦੇ ਧਰ ਕੇ ਅਸੀਂ।
ਕੀਤਾ ਜੀ।
ਇਹ ਰੰਗ ਕਰਿਆ ਹੋਇਆ ਸਾਡੇ ਸਹਿਯੋਗ ਖਾਸ ਮੈਂਬਰ ਸਾਹਿਬ ਦਾ।
ਨੁਕਸਾਨ ਵੀ ਹੋ ਗਿਆ ਇੱਕ।
ਕੀ?
ਪੀਂਘ ਪਾਈ ਤੀ ਮੈਂ ਉੱਥੇ।
ਟੁੱਟ ਗਈ?
ਉਹ ਮੈਂ ਝੂਟੇ ਲੈਣ ਲੱਗ ਗਿਆ, ਮੈਂ ਦੜਾਮ ਥੱਲੇ ਅੜ ਗਿਆ। ਹੋਰ ਮਾੜੀ ਹੋਈ ਇਹਦੀ ਸਾਡੇ ਤੋਂ। ਹੋਰ ਤਾਂ ਨਾ ਪਾਈਏ ਕਿਤੇ ਮੁੰਡੇ। ਤੇ ਮਾਮਾ ਜੀ ਗਰਾਊਂਡ ਤੀਆਂ ਦੇਖੋ, ਸਾਡੇ ਸਾਊਂਡ ਸਿਸਟਮ ਡੀਜੇ ਭਿੰਡਰ ਹੁਣੀਆਂ ਦਾ ਆਇਆ, ਸਾਮਰ ਹੁਣੀਆਂ ਨੇ ਸੇਵਾ ਕਰੀ ਹੈ ਜਿਹਦੀ ਫ੍ਰੀ ਚ।
ਫ੍ਰੀ ਚ।
ਹਾਂ, ਸਰਪੰਚ ਸਾਹਿਬ ਤੋਂ ਬੋਲ ਕਰਾਈਏ ਦੋ ਸਾਂਝੇ।
ਹਾਂ।
ਹੈਂ?
ਸਰਪੰਚ ਸਾਹਿਬ ਤੋਂ ਕਰਾ।
ਸਰਪੰਚ ਸਾਹਿਬ ਬੋਲ ਸਾਂਝੇ ਕਰ ਦਿਓ ਮਾੜੇ ਜਿਹੇ ਵੀ 2 ਦਿਨ ਤੀਆਂ ਨੇ।
ਮੈਂ ਕਰਨੇ ਨੇ।
ਬਸ ਐਂ ਕਰ ਦੋ, ਤੁਸੀਂ ਨਾਲ ਖੜੇ ਹੋ।
ਉਹਨਾਂ ਨੂੰ ਤਾਂ ਆ ਜਾਂਦੇ ਮੈਂਬਰਾਂ ਨੇ।
ਕੋਈ ਨਹੀਂ, ਆਪਾਂ ਐਂ ਕਰ ਦਿੰਦੇ ਹਾਂ।
ਉਹਨੂੰ ਬਾਅਦ ਜੋੜ ਦਾਂਗੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨ ਸਿੰਘ ਸਰਪੰਚ ਚੰਗਾਲ ਅਤੇ ਮੇਰੇ ਨਾਲ ਗਵਿੰਦਰ ਸਿੰਘ ਜੀ, ਮਲਕੀਤ ਸਿੰਘ ਜੀ ਤੇ ਮੇਰੇ ਉਹ ਪਹੁੰਚੇ ਪੰਚਾਇਤ ਮੈਂਬਰ ਜੋ ਸੇਵਾ ਨਿਭਾ ਰਹੇ ਨੇ ਪ੍ਰਦੀਪ ਸ਼ਰਮਾ ਜੀ ਤੇ ਨਾਜਰ ਸਿੰਘ ਜੀ ਮੈਂਬਰ ਸਾਹਿਬ ਤੇ ਬਲਜਿੰਦਰ ਸਿੰਘ ਜੀ, ਜੋ ਕਿ ਅਜੇ ਕੰਮਾਂ ਤੋਂ ਉੱਪਰੇ ਨਹੀਂ ਇੱਥੇ, ਜੋ ਕਿ ਅੱਜ ਅਸੀਂ ਪਹਿਲੀ ਵਾਰ ਆਪਣਾ ਜਿਹੜਾ ਨਵੀਂ ਪੰਚਾਇਤ ਬਣਨ ਤੋਂ ਬਾਅਦ ਇੱਕ ਤੀਆਂ ਦਾ ਤਿਉਹਾਰ ਹੈ ਜਿਹੜਾ ਉਹ ਮਨਾਉਣ ਜਾ ਰਹੇ ਹਾਂ, ਜੋ ਕਿ ਪਹਿਲਾਂ ਇਹ ਤਿਉਹਾਰ ਸਾਡੀਆਂ ਧੀਆਂ ਭੈਣਾਂ ਆਪ ਫੰਡ ਇਕੱਠਾ ਕਰਕੇ ਮਤਲਬ ਕੋਸ਼ਿਸ਼ ਕਰਦੀਆਂ ਤੀਆਂ, ਪਰ ਅਸੀਂ ਇਸ ਤਰ੍ਹਾਂ ਐਤਕੀ ਗ੍ਰਾਮ ਪੰਚਾਇਤ ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਇਹ ਤੀਆਂ ਦਾ ਤਿਉਹਾਰ ਹੈ ਜਿਹੜਾ ਮਨਾਉਣ ਜਾ ਰਹੇ ਹਾਂਗੇ। ਤੇ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਜੋ ਵੀ ਇੱਥੇ ਅੱਜ ਪਹੁੰਚਣਗੀਆਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਸਮੂਹ ਨਗਰ ਵੱਲੋਂ ਤੇ ਗ੍ਰਾਮ ਪੰਚਾਇਤ ਚੰਗਾਲ ਵੱਲੋਂ, ਤਾਂ ਕਿ ਜਿਹੜਾ ਇਹ ਤਿਉਹਾਰ ਧੀਆਂ ਭੈਣਾਂ ਦੀ ਇੱਕ ਬਹੁਤ ਵੱਡੀ ਮਿਸਾਲ ਹੈਗਾ, ਜੋ ਕਿ ਸਾਡੀਆਂ ਧੀਆਂ ਭੈਣਾਂ ਨੂੰ ਵਿਆਹੀਆਂ ਨੂੰ ਬਹੁਤ ਟਾਈਮ ਹੋ ਜਾਂਦਾ ਜਦੋਂ ਕਿ ਉਹ ਆਪ ਹੀ ਦੀ ਆਪਣੀਆਂ ਸਹੇਲੀਆਂ ਨੂੰ ਨਹੀਂ ਮਿਲ ਪਾਉਂਦੀਆਂ। ਸੋ ਇਸ ਦੇ ਜ਼ਰੀਏ ਅਸੀਂ ਇਹ ਪ੍ਰਬੰਧ ਕੀਤਾ ਹੈਗਾ ਵੀ ਤਾਂ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਭੂਆ ਜੋ ਵੀ ਇਸ ਨਗਰ ਦੇ ਵਿੱਚੋਂ ਬਾਹਰ ਵਿਆਹੀਆਂ ਹੋਈਆਂ ਨੇ, ਉਹ ਅੱਜ ਇਸ ਤੀਆਂ ਦੇ ਤਿਉਹਾਰ ਦੇ ਜ਼ਰੀਏ ਆ ਕੇ ਆਪਣੀਆਂ ਸਹੇਲੀਆਂ ਨੂੰ, ਆਪਣੇ ਪੁਰਾਣੇ ਮਿੱਤਰਤਾ ਨੂੰ ਮਿਲ ਸਕਣਗੀਆਂ। ਤੇ ਅੱਗੇ ਤੋਂ ਵੀ ਅਸੀਂ ਆਉਣ ਵਾਲੇ ਸਮੇਂ ਵਾਸਤੇ ਇਸ ਤਰ੍ਹਾਂ 5 ਸਾਲ ਦੇ ਲਈ ਇਹ ਤੀਆਂ ਦਾ ਤਿਉਹਾਰ ਵੱਧ ਚੜ੍ਹ ਕੇ ਕਰਾਉਣ ਦੀ ਕੋਸ਼ਿਸ਼ ਕਰਿਆ ਕਰਾਂਗੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਅਸੀਂ ਮਹਿਸੂਸ ਨਹੀਂ ਹੋਣ ਦੇਣੀ। ਡੀਜੇ ਦਾ ਪ੍ਰਬੰਧ ਵੀ ਕਰ ਚੁੱਕੇ ਹਾਂਗੇ ਤੇ ਇੱਧਰ ਪਾਣੀ ਦਾ ਟੈਂਕਰ ਵੀ ਲਾਇਆ ਤੇ ਆਹ ਰੰਗੋਲੀਆਂ ਵੀ ਬਣਾਈਆਂ ਨੇਗੀਆਂ। ਤੇ ਰੰਗੋਲੀਆਂ ਦੇ ਨਾਲ ਨਾਲ ਸਾਡੇ ਬੱਚਿਆਂ ਦੇ ਖੇਡਣ ਵਾਸਤੇ ਜੋ ਪਾਰਕ ਇਹ ਬਣਿਆ ਹੋਇਆ, ਇਹਦੀ ਸਾਂਭ ਸੰਭਾਲ ਜੋ ਕਰਦੇ ਨੇ ਸਾਡੇ ਸਪੂਰਨ ਸਿੰਘ ਜੀ, ਜੋ ਕਿ ਬਠਿੰਡੇ ਲੱਗੇ ਹੋਏ ਨੇ, ਤੇ ਸਾਡੇ ਸੁਖਦੇਵ ਰਾਮ ਸ਼ਰਮਾ ਜੀ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਦੇ ਰੀਡਰ ਸਾਹਿਬ ਨੇ, ਉਹ ਇਹਦੀ ਸਾਂਭ ਸੰਭਾਲ ਜ਼ਿਆਦਾ ਕਰਦੇ ਨੇ। ਬਾਕੀ ਲੋੜ ਪੈਣ ਤੇ ਨਰੇਗਾ ਤੋਂ ਵੀ ਇਹਦੇ ਵਿੱਚ ਕੰਮ ਕਰਵਾਇਆ ਜਾਂਦਾ ਹੈਗਾ। ਤੇ ਇੱਕ ਵਾਰ ਫੇਰ ਵਧਾਈ ਦੇ ਪਾਤਰ ਹਾਂ ਸਾਡੇ ਸਮੂਹ ਨਗਰ ਨਿਵਾਸੀ ਔਰ ਗ੍ਰਾਮ ਪੰਚਾਇਤ ਤੇ ਸਾਡੀਆਂ ਧੀਆਂ ਭੈਣਾਂ ਦਾ ਇੱਥੇ ਆਉਣਾ। ਅਸੀਂ ਇੱਕ ਵਾਰ ਫੇਰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਅੱਜ ਦੂਜੇ ਦਿਨ ਦੀਆਂ ਤੀਆਂ ਨੇ। ਕੱਲ ਵਲੌਗ ਆਪਣੇ ਮੁੜ ਕੇ ਬਣਾਇਆ ਨਹੀਂ ਫਿਰ, ਵੀ ਚੰਗਾ ਨਹੀਂ ਲੱਗਦਾ ਧੀਆਂ ਭੈਣਾਂ ਫਿਰਦੀਆਂ ਆਪਾਂ ਵੀਡੀਓ ਬਣਾਉਂਦੇ ਹਨ। ਅੱਜ ਕੱਢ ਰਹੇ ਆ ਪਕੌੜੇ।
ਬ੍ਰੈਡ, ਆਲੂ, ਪਕੌੜੇ ਚੱਲਣਗੇ ਤੇ ਹਲਵਾਈ ਸਾਹਿਬ ਸਾਡੇ ਪਹੁੰਚ ਗਏ ਨੇ ਇੱਧਰ ਭੱਠੀਆਂ। ਕਿਵੇਂ ਗੋਪੀ? ਛਿੱਲ ਦੋ, ਛਿੱਲ ਦੋ। ਕੁਰਸੀ ਲਾ ਕੇ ਦਾਂ ਬਾਈ। ਲਓ ਜੀ, ਤਿਆਰੀ ਹੋ ਰਹੀ ਹੈ ਇੱਧਰ ਕਹਿੰਦੇ ਪਕੌੜਿਆਂ ਦੀ।
ਨਾ ਫਿਰ ਪੁੱਤ ਮੋਟਰਸਾਈਕਲ ਆਇਆ ਜਾਈ ਹੌਲੀ, ਵਿੱਚ ਨਾ ਕਹੇ ਦੇ ਮਾਰੀ।
ਤੇ ਹਾਂਜੀ, ਕੀ ਕਹਿਣਾ ਚਾਹੋਗੇ? ਫੋਨ ਆ ਗਿਆ ਤੁਹਾਡਾ। ਚਰਨਾ ਜੀ, ਕੱਲ ਤੁਸੀਂ ਪਹੁੰਚੇ ਨਹੀਂ ਹੈਗੇ, ਤੁਹਾਡੀ ਗੈਰ ਹਾਜ਼ਰੀ ਸੀ ਕੱਲ ਜੀ। ਹੈਂ? ਨਹੀਂ ਜੀ, ਐ ਨਹੀਂ ਹੁੰਦਾ ਜੀ, ਪੰਚਾਇਤ ਉੱਪਰ ਕੋਈ ਕੰਮ ਨਹੀਂ। ਨਹੀਂ, ਅਸੀਂ ਤਾਂ ਮਿਸ ਕਰ ਗਏ ਤੈਨੂੰ। ਹੋਰ
ਨਹੀਂ ਨਹੀਂ, ਇਹ ਕੀ ਗੱਲ, ਫੇਰ ਕਰਦਾ ਮੈਂ ਤੈਨੂੰ ਫੋਨ।
ਛੋਟੋ ਜੀ,
ਆ ਫੜੀ ਚਾਚਾ।
ਬਾਬਾ ਸੱਚੀ ਲੈ ਲੈ, ਦੇਖੋ ਬਾਬਾ ਲਿਆ ਅਮਲੀ ਪੱਕਾ।
ਬੰਦੇ ਬਹੁਤ ਜੁੜ ਗਏ। ਹਾਂ ਜੀ ਮੈਂਬਰ ਸਾਹਿਬ, ਮੈਂਬਰ ਸਾਹਿਬ ਲਾਲ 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 ਹੋਇਆ ਬੈਠਾ ਨਿਰਮਲ। ਕੱਢ ਦੋ ਪਕੌੜੇ, ਸਾਜ ਤਾਂ ਰੋਟੀ ਵੀ ਨਹੀਂ ਖਾਧੀ ਅੱਜ।
ਠੰਡਾ ਪੀ ਲੈ, ਕਿਉਂ ਪਕੌੜਿਆਂ ਦੇ ਪਿੱਛੇ ਪਏ।
ਡੱਬਾ ਹੀ ਮੰਗਾ ਲਓ ਸਰਪੰਚ ਸਾਹਿਬ ਨੂੰ ਫੋਨ ਕਰਕੇ।
ਆਪਣੇ ਵਰਗਾ
ਹੈਂ,
ਬਾਬਾ 15 16 ਆਵਾਂਗੇ।
ਕਿੱਥੇ ਹੁਣ ਉਰੇ? ਪਤਾ ਹਾਂ ਹੋਵਾਂਗੇ। ਕੀ ਕਰਨਾ? ਚਾਹ ਲੈ ਕੇ ਆਉਣਾ? ਬੱਲੇ ਬੱਲੇ,
ਅੱਗੇ ਚੱਲਦੇ ਨੇ, ਰੋਟੀ ਬਣ ਜੂ ਉਦੋਂ ਨੂੰ।
ਮੈਂ ਖਾਈ ਹੋ। ਹਾਂਜੀ ਸੱਜਣੋ, ਘਰੇ ਆਏ ਸੀਗੇ ਤੇ ਕਾਲ ਆਈ ਆ, ਭੈਣ ਨੇ ਰੱਖੜੀ ਭੇਜੀ ਆ ਤੇ ਤਾਂ ਕਰਕੇ ਮੈਂ ਘਰੇ ਆਇਆ ਸੀ। ਹੁਣ ਭੂਆ ਵੀ ਆ ਗਈ ਰੱਖੜੀ ਬੰਨਣ ਤੇ ਭੂਆ ਬਾਕੀ ਭੈਣ ਨੇ ਬਾਹਰੋਂ Australia ਗਈ ਹੋਈ ਆ, ਉਹਨੇ ਰੱਖੜੀ ਭੇਜੀ ਆ। ਭੈਣ ਨੂੰ ਤਾਂ ਹੋ ਗਏ 5-6 ਸਾਲ ਬੰਨੀ ਨਹੀਂ ਕਦੇ ਆਪ। ਚੱਲ ਅਗਲੇ ਸਾਲ ਟਰਾਈ ਕਰਾਂਗੇ, ਆਪਣੀ ਭੈਣ PR ਹੋ ਕੇ ਆਜੂ ਤੇ ਰੱਖੜੀ ਬੰਨੂ ਆਪ। ਐ ਫਿਰ ਔਖਾ ਜਿਹਾ ਤਾਂ ਲੱਗਦਾ ਹੀ ਆ।
ਤੇ ਚਲੋ ਬਾਕੀ ਆਉਂਦੇ ਨੇ ਰੱਖੜੀਆਂ ਡਿਲੀਵਰ ਕਰਨ, ਤੁਹਾਨੂੰ ਉਹ ਵੀ ਪਾਵਾਂਗੇ ਕਲਿੱਪ ਅੱਗੇ। ਤੇ ਬਾਕੀ ਅੱਜ ਤੀਆਂ ਦਾ ਲਾਸਟ ਦਿਨ ਆ, ਤੜਕੇ ਦੇ ਉੱਥੇ ਸੀਗੇ, ਕੰਮ ਕਾਰ ਕਰੀ ਜਾਂਦੇ ਸੀ। ਤੇ ਸ਼ਾਮੀ ਤੁਹਾਨੂੰ ਉੱਥੇ ਵੀ ਦਿਖਾਵਾਂਗੇ, ਬਹੁਤ ਵਧੀਆ ਪ੍ਰੋਗਰਾਮ ਹੁੰਦਾ ਹੈਗਾ, ਬਹੁਤ ਇਕੱਠ ਹੁੰਦਾ ਬਹੁਤ ਜ਼ਿਆਦਾ। ਪਰ ਵੀਡੀਓ ਪਤਾ ਨਹੀਂ ਬਣਾਉਂਦੇ ਵੀ ਚੰਗਾ ਜਿਹਾ ਨਹੀਂ ਲੱਗਦਾ ਹਨਾ। ਅਸੀਂ ਛੋਟੀ ਜਿਹੀ ਕਲਿੱਪ ਪਾਵਾਂਗੇ ਜ਼ਰੂਰ। ਬਾਕੀ ਮਿਲਦੇ ਹਾਂ। ਚਲੋ ਰੱਖੜੀ ਹੈ ਨਾ, ਕੀ ਆ ਭੂਆ, ਭੂਆ ਨੇ ਬੰਨੀ ਆ ਨਾ ਰੱਖੜੀ।
ਕਾਲੀ। ਦੁਆ ਮੰਮਾ ਲੱਗੀ।
ਪੈਸੇ ਦੇਣੇ ਨੇ ਭੂਆ ਨੂੰ, ਪੈਸੇ ਕਿੱਥੇ ਨੇ? ਲੈ ਕੱਢ,
ਕਹ ਹੈ ਨਹੀਂ, ਕਹ ਹੈ ਨਹੀਂ ਪੈਸੇ, ਕਹ ਹੈ ਨਹੀਂ ਗੇ, ਕਹ ਹੈ ਨਹੀਂ,
ਲੈ ਲਿਆ ਪੈਸੇ ਕੱਢ ਜੇਬ ਚੋਂ, ਕਿੱਥੇ ਨੇ ਪੈਸੇ?
ਯੋ।
ਲੈ ਇਹ ਥੋੜੀ ਆਹ ਕਿੱਧਰੋਂ ਲੈ ਕੇ ਆਇਆ ਤੂੰ?
ਕਹਿ ਭੂਆ ਨਹੀਂ ਲੈਂਦੀ
ਉਰਾਂ ਫੜਾ
ਹੈ, ਬਲੇਟ ਨਾ ਮਾਰੀ।
ਦੇ, ਪੈਸੇ ਕੱਢ,
ਕਹਿ ਹੈ ਨਹੀਂ ਗੇ।
ਨਾਨੇ ਤੋਂ ਲੈ ਕੇ ਆ, ਉਹਦੇ ਤੋਂ ਪੈਸੇ ਦੇ ਤੂੰ। ਲੈ ਉਧਰੋਂ ਨਹੀਂ।
ਇਹਦੇ ਤਾਂ ਰੱਖੜੀ ਆ।
ਠੀਕ ਹੈ ਭੂਆ।
ਉਹ ਕਿਉਂ ਆ ਲੈ, ਆ ਲੈ, ਆ ਲੈ, ਆ ਲੈ।
ਆ ਮਾਮੀ ਵਾਲੀ ਲੈ ਲਾ ਦੇ, ਰਾਮਣ ਵਾਲੀ।
ਮਾਮੀ ਵਾਲੀ ਵੀ ਤੇਰੇ ਬੰਦ ਲਾਂਗੇ ਨਾ,
ਮੰਮੀ ਨੀ।
ਹਾਂ।
ਹੈ ਨਹੀਂ ਮਾਮੀ ਹੈ ਨਾ।
ਸ਼ਾਨੀ।
ਹਾਂ ਲੁਕੋ ਕੇ ਰੱਖ ਦੇ, ਮਾਮੀ ਆ ਕੇ ਦੇ ਦੀ ਉਹ।
ਸ਼ਾਨੀ ਨਾਨਾ। ਨਹੀਂ ਉਹ ਨਾਨਾ।
ਓਏ ਫੋਟੋ ਆ ਗਈ।
ਆਏ ਕਰ, ਆਏ ਕਰ, ਬਾਂਹ ਪੁੱਠੀ ਕਰ।
Happy birthday.
ਨਹੀਂ। Happy day to you.
ਓ ਬਈ ਸੱਜਣੋ, ਫਾਈਨਲੀ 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 ਭੈਣ ਨੇ ਰੱਖੜੀਆਂ ਭੇਜਤੀਆਂ, ਆ ਗਈਆਂ ਰੱਖੜੀਆਂ, ਬੰਦੇ ਆ ਗਏ ਭਾਈ, ਆ ਗਏ ਭਾਈ। ਬਾਈ ਹੁਣੀ ਹੈਗਾ ਗੁੱਡੇ ਨੇ ਹਜੇ, ਗੁੱਡੇ ਨੇ ਸਿਰ ਨਹੀਂ ਲਾਇਆ, ਗੁੱਡੇ ਨੇ ਸਿਰ ਲਵਾਓ। ਆ ਚੈੱਕ ਹੋ ਗਿਆ ਗੱਭਰੂ,
ਇੱਕ ਬੰਦੇ ਇੱਕ ਬਦਲੇ ਹੋਏ ਆ।
ਕਰੋ ਚੈੱਕ ਕੇਰਾਂ। ਹੈਲੋ ਸਰ, ਮੁਬਾਰਕਾਂ ਬਹੁਤ ਬਹੁਤ, ਧੰਨਵਾਦ ਤੁਹਾਡਾ ਬਾਈ, ਤੁਸੀਂ ਰੱਖੜੀ ਲੈ ਕੇ ਆਏ ਸਾਡੀ ਭੈਣ ਦੇ ਨਾਲ। ਤਾਜ ਕੀ ਹੈ? ਫਾਈਨਲੀ ਰੱਖੜੀ ਪਹੁੰਚ ਚੁੱਕੀ ਹੈ। ਬਹੁਤ ਕੁਛ ਭੇਜਤਾ ਭਾਈ ਕੁੜੀਆਂ ਨੇ ਸਾਡੀ ਨੇ, ਬਹੁਤ ਧੰਨਵਾਦ ਭੈਣੇ। ਤੂੰ ਤਾਂ ਚੱਲ ਨਹੀਂ ਆਈ, ਅਗਲੇ ਸਾਲ ਆ ਜੀ। ਵੀਰੇ ਆਪਣੇ ਮੈਨੂੰ ਨਹੀਂ ਪਤਾ ਹੈਗਾ, ਪੁੱਛ ਲੈਣਾ ਮੈਂ ਭੈਣ ਤੋਂ।
ਹਾਂ, ਪਤਾ ਗੱਲ
ਹਾਂ ਪੁੱਛ ਲੈਣਾ।
ਮੰਮਾ ਕਲੀ। ਸੋਨੀ।
ਆ ਫੜਿਓ।
ਉਰੇ ਆ ਜਾਓ।
Thank you bro, ਧੰਨਵਾਦ ਬਹੁਤ ਬਹੁਤ ਤੁਹਾਡਾ।
ਉਰੇ ਆ ਜਾਓ। ਉਰੇ ਆ ਜਾਓ। ਇੱਧਰ ਆ ਜਾਓ। ਆ ਜਾ ਪੁੱਤ।
ਓਏ ਭਾਲੂ, ਕੀ ਆ ਗਿਆ ਬਾਓ?
ਆ ਦੇਖੀ ਕਰ ਦਿੰਦਾ।
ਹੈ ਤਾਂ ਅੱਜ ਤੈਨੂੰ ਨਾਲ ਹੀ ਭੇਜ ਦਿੰਨੇ ਬਾਈਆਂ ਦੇ ਆਪਾਂ। ਸਾਡਾ ਭੋਲੂ, ਇੱਕ ਭੋਲੂ ਕਾਕਾ ਉਹ ਦੇਖ ਸਾਡਾ ਇਹ ਹੇਮਕੁੰਟ ਸਾਹਿਬ ਵਾਲਾ ਭਾਲੂ ਸੀ। ਧੰਨਵਾਦ ਵੀਰੇ ਬਹੁਤ ਬਹੁਤ, thank you. Okay sir, ਮਿਲਦੇ ਆ ਫਿਰ ਨੈਕਸਟ ਈਅਰ। ਚੱਲ ਨੈਕਸਟ ਈਅਰ ਤਾਂ ਭੈਣ ਹੀ ਆ ਜਾਣਾ ਹੈ ਨਾ, ਆ ਜਾਣ। ਹਾਂ, thank you ਜੀ, ਬਾਏ ਬਾਏ। Okay sir. ਕਿਉਂ ਭਾਲੂ, ਇਹ ਸੀਗਾ ਭਾਲੂ ਹੇਮਕੁੰਟ ਸਾਹਿਬ ਵਾਲਾ, ਜਿਹੜੀ ਦੀ ਰੀਲ ਚੱਲਦੀ ਸੀ।
ਉਹ ਤੀ ਭਾਲੂ ਤਾਂ ਉਹ ਭਾਲੂ ਤੀ।
ਹਾਂ, ਉਹ ਵੱਡਾ ਬਿੱਗ ਭਾਲੂ ਮੈਨ। ਚਲੋ ਜੀ, ਇਹ ਬਨਿੱਤ ਜੀ ਨੇ, ਕ੍ਰਿਸ਼ਨ ਜੀ ਦੇ ਬੇਟਾ। ਫਾਈਨਲੀ ਸਾਡੀ ਵੇਟ ਅੱਜ ਖਤਮ ਹੋ ਚੁੱਕੀ ਹੈ ਤੇ ਭੈਣ ਨੇ ਬਹੁਤ ਕੁਛ ਭੇਜਤਾ, ਬਹੁਤ ਚੀਜ਼ਾਂ ਵੀ ਭੇਜਤੀਆਂ, ਰੱਖੜੀਆਂ ਬਹੁਤ ਸੋਹਣੀਆਂ ਸੋਹਣੀਆਂ ਭੇਜਤੀਆਂ, ਕਾਕੇ ਵੀ ਭੇਜਤੇ ਆ ਦੇਖੋ। ਤੇ thank you ਭੈਣ, ਪ੍ਰਾਹੁਣਾ ਸਾਹਿਬ ਸਾਡੇ, ਜ਼ਿਆਦਾਤਰ thank you ਉਹਨਾਂ ਦਾ ਭਾਈ, ਦੁੱਖ ਸੁੱਖ ਦੇ ਨਾਲ ਤੁਰੇ ਫਿਰਦੇ ਨੇ ਮੇਰੇ। ਧੰਨਵਾਦ ਬਹੁਤ ਬਹੁਤ। ਟਰਾਈ ਕਰਿਓ ਅਗਲੇ ਸਾਲ ਤੁਸੀਂ ਆਪ ਆਵੋ ਤੇ ਆਪ ਰੱਖੜੀ ਬੰਨ੍ਹਣ ਆਵੋ ਤੁਸੀਂ ਇੱਥੇ ਇੰਡੀਆ 'ਚ ਹੋਵੋ ਉਸ ਟਾਈਮ। ਵਾਹਿਗੁਰੂ ਕਿਰਪਾ ਕਰੇ ਭਾਈ, ਸਾਡਾ ਕੰਮ ਬਣਾ ਦਿਓ ਉਦੋਂ ਤੱਕ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਦੁਬਾਰਾ ਫੇਰ ਸਾਡੇ ਤੀਆਂ ਦੀ ਜਗ੍ਹਾ ਤੇ, ਤੇ ਪਕੌੜਿਆਂ ਦੀ ਸੇਵਾ ਪੂਰੀ ਮਾਰੋ ਮਾਰ ਚੱਲ ਰਹੀ ਹੈ। ਅਸੀਂ ਚਾਹ ਪੀ ਰਹੇ ਹਾਂ ਇੱਧਰ ਤੇ 3:30 ਵੱਜ ਚੁੱਕੇ ਨੇ, ਰੇਹੜੀਆਂ ਪਹੁੰਚ ਚੁੱਕੀਆਂ ਨੇ ਇੱਥੇ, ਸੇਵਾ ਚੱਲ ਰਹੀ ਹੈ ਪੂਰੀ। ਹਾਂ ਜੀ,
ਆ ਗਰਮੀ ਚ ਪਕੌੜੇ ਕਰ ਲਏ ਤੁਸੀਂ ਨੇ।
ਐਂ ਹੁੰਦਾ ਜੀ, ਇਹ ਤਾਂ ਪੁੱਠੇ ਚੱਲਦੇ ਚੰਗਾਂ ਵਾਲੇ।
ਉਹ ਤੇ ਆ ਕਰੋਗੇ।
ਕਰੋ ਚੈੱਕ, ਗੱਭਰੂਆਂ ਨੇ ਸਿਰਾ ਲਾ ਰੱਖਿਆ ਕਹਿੰਦੇ ਇੱਧਰ। ਅੱਜ ਦੂਜਾ ਦਿਨ ਹੈ, ਅੱਜ ਸਾਡੇ MLA ਸਾਹਿਬ ਵੀ ਪਹੁੰਚ ਰਹੇ ਨੇ ਇੱਥੇ ਤੇ ਆਪਾਂ ਇਹਦੇ 'ਚ ਹੁਣ ਰੰਗ ਫਿਲ ਕਰ ਦਈਏ, ਇਹ ਆਪਣੀ ਡਿਊਟੀ ਆ। ਰੰਗ ਫਿਲ ਦੁਬਾਰੇ ਕਰਨੇ। ਕੱਲ ਸੈਲਫੀ ਪੁਆਇੰਟ ਬਹੁਤ ਘੈਂਟ ਬਣਿਆ ਹੋਇਆ ਸੀਗਾ ਇਹ। ਕਰਦੀ ਰੰਗ ਫਿਲ, ਸੋਹਣਾ ਬਣਿਆ ਹੋਇਆ, ਦੱਸੋ ਜੀ।
ਹਾਂ, ਸੋਹਣਾ ਬਣਿਆ ਹੋਇਆ।
ਤੇ ਬਰਫ ਪਹੁੰਚ ਚੁੱਕੀ ਹੈ, ਬਰਫ।
ਇਹਦੇ ਚ ਉਹ ਰੰਗ ਇਹ ਮੀਟਰ ਰੱਖਦੇ ਹੱਥ।
ਹਾਂਜੀ,
ਓਏ, ਇਹ ਮੈਂ ਕਹਿੰਦਾ ਵੀ ਉਹ ਗਲ ਚ ਫਸ ਜੂ ਇਹ ਕਪਾਨ।
ਕਿਵੇਂ ਉਹ ਤੋੜਾਂਗੇ, ਉਹ ਗੋਲ ਗੱਪੇ ਵਾਲੇ ਲਵੇ ਸੂਆ, ਗੋਲ ਗੱਪੇ ਵਾਲੇ ਲਵੇ ਸੂਆ ਕੱਲ ਨਹੀਂ ਭੰਨੀ ਦੀ। ਉਹ ਇਹ ਤਾਂ ਰੰਗ ਪਾਈ ਜਾਂਦੇ ਲਿਬੜੇ ਫਿਰਦੇ ਬਾਈ, ਬਰਾਬਰ ਲਾ ਲਓ ਉਹਦੇ। ਟੈਂਕੀ 'ਚ ਪਾ ਦਈਏ ਮੁੰਡੇ ਬਰਫ। ਬਰਫ ਦੀਆਂ ਦੋ ਸਿੱਲੀਆਂ ਆ ਗਈਆਂ। ਹਾਂ ਜੀ, ਠੀਕ ਹੋ? ਇਹ ਯਾਦਗਾਰੀ ਰੱਖਾਂਗੇ ਆਪਾਂ, YouTube ਤੇ ਪਾਵਾਂਗੇ ਆਪਣੇ ਪਿੰਡ ਦੀਆਂ ਤੀਆਂ। ਹਾਂ ਬਾਬੇ, ਸਾਡੇ ਬੰਦੇ ਕੱਲ ਵੀ ਪਾਣੀ ਵੱਧ ਭਰ ਲਏ ਟੈਂਕੀ 'ਚ, ਠੰਡਾ ਨਹੀਂ ਹੋਇਆ। ਅੱਜ ਵੀ ਪਤੰਦਰ ਪੌਣੀ ਟੈਂਕੀ ਕਰੀ ਫਿਰਦੇ ਨੇ ਉਰੇ ਤੱਕ, ਹੁਣ ਪਾਣੀ ਫੇਰ ਕੱਢਣਾ ਪੈ ਰਿਹਾ ਆਪਾਂ ਨੂੰ।
ਕੱਲ ਬੁੜੀਆਂ ਗਾਲਾਂ ਕੱਢੀ ਗਈਆਂ ਨੇ। ਬਸ ਓਕੇ ਆ। ਮੁੰਡਿਓ, ਹਵਾ ਤਾਂ ਪਤਾ ਨਹੀਂ ਕਿਹੜੀ ਚੱਲਦੀ ਹੈ। ਹੈਂ ਚੱਕ ਫਿਰ ਪਾਣੀ। ਹਾਂ ਜੀ, ਆਹ ਲੋ ਛੱਡਤਾ ਜੀ। ਐ ਨਾ ਕਰਿਆ ਕਰੋ ਤੁਸੀਂ, ਪਾਣੀ ਵੱਧ ਲੈ ਕੇ ਆਉਣਾ, ਟਾਈਮ ਖਰਾਬ ਕਰਾਂਗੇ। ਲਓ ਜੀ, ਸਾਨੂੰ ਆਹ ਟੈਂਕੀ ਪਿੰਡ ਨੂੰ ਮਿਲੀ ਆ ਅੱਗ ਬੁਝਾਉਣ ਵਾਸਤੇ। 80-90 ਫੁੱਟ ਦੂਰ ਪ੍ਰੈਸ਼ਰ ਮਾਰਦੀ ਆ ਇਹ। ਇੱਥੇ ਲੱਗਦਾ ਪੈਪ 90 ਫੁੱਟ ਨਾ ਤਾਂ ਦੇਖਿਆ ਨਹੀਂ ਉਦੋਂ ਪ੍ਰੈਸ਼ਰ ਬਹੁਤ ਦੂਰ ਮਾਰਦੀ ਹੈ। ਬਰਫ਼ ਦੀ ਸੇਵਾ ਚੱਲ ਰਹੀ ਹੈ, ਇੰਨੇ ਬੰਦਿਆਂ ਤੋਂ ਬਰਫ਼ ਮਸਾਂ ਅਸੀਂ ਹਿੰਮਤ ਮਾਰ ਕੇ ਤੋੜੀ ਆ।
ਵੀਰਵਾਰ ਤਾਂ ਨਹੀਂ, ਉਹ ਤੋਂ ਵੀ ਪੁੱਛ ਲਓ, ਉਹ ਤੋਂ ਵੀ ਪੁੱਛ ਲਓ, ਵੀਰਵਾਰ ਤਾਂ ਨਹੀਂ।
ਇਹ ਤਾਂ ਉਹ ਚੰਗਾ ਰਹਿ ਵੀ ਠੰਡ ਨਾਲ ਉਹਦੀ
ਕਹਿੰਦਾ ਵੀਰਵਾਰ ਹੈ।
ਹੈ।
ਲੋਕਾਂ ਕਰਕੇ ਨਾ।
ਲਓ ਜੀ, ਤੀਆਂ ਸਜੀਆਂ ਹੋਈਆਂ ਨੇ, ਸਾਡੇ ਪਿੰਡ ਦੀਆਂ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਨੇ ਅੱਜ। ਬਹੁਤ ਤੀਆਂ ਭਰ ਰਹੀਆਂ ਨੇ। ਪਹਿਲਾ ਉਪਰਾਲਾ ਸੀ, ਸਿਰੇ ਜਾ ਚੜਿਆ। ਇੱਧਰ ਚੈੱਕ ਕਰੋ ਸਰਪੰਚ ਸਾਹਿਬ ਸਾਡੇ, ਇਹ ਦੂਜੇ ਸਰਪੰਚ ਸਾਹਿਬ, ਮੈਂਬਰ ਸਾਹਿਬ ਸਾਡੇ ਬੈਠੇ ਨੇ। ਉਹ ਸੱਟ ਮਰਵਾਤੀ ਬਾਬਾ ਇਹਨਾਂ ਨੇ, ਸੱਟ ਮਰਵਾਤੀ ਅੱਜ ਮੇਰੇ।
ਵਿੱਚ ਹੀ ਪਾ ਦੇ, ਕੁਝ ਨਹੀਂ ਹੁੰਦਾ।
ਸੱਟ ਮਰਵਾਉਣ ਚ ਇਹ ਵੀ ਵਿੱਚ ਸੀਗੇ ਮੇਰੇ। ਮੈਂ ਦਾਅਵਾ ਕਰੂੰਗਾ ਜੀ ਜਾ ਕੇ ਦਾਖਲ ਹੁੰਦਾ।
ਹਾਂ ਹਾਂ
ਲਓ ਜੀ, ਵਾਹ, ਇੰਨੀ ਸੱਜਣੋਂ ਦੁਕਾਨਾਂ ਪੂਰੀਆਂ ਸਜੀਆਂ ਹੋਈਆਂ ਨੇ।
ਇੱਕ ਤੇਰੇ ਪਿੰਡ ਵਾਲੀ ਉਹਦੀ ਜ਼ਮੀਨ ਲਈ ਹੋਈ ਸੀ ਉਰੇ।
ਡਿਊਟੀ ਤੇ ਬੰਦੇ ਖੜੇ ਨੇ ਡਿਊਟੀ ਤੇ।
ਕਾਲੇ ਘਰ ਰਿਸ਼ਤਾ ਨਾ ਮੇਰਾ ਕਰਕੇ।
ਲਓ ਜੀ, ਸਾਡੇ ਮਿਲੋ ਗੁਲਗੁਲੂ ਨੂੰ, ਗੁਗਲੂ ਮੁਗਲੂ ਬੱਚਾ ਹੈ ਸਾਡਾ, ਕਿਊਟ ਕਿਊਟ। ਕਿਵੇਂ ਆ ਫਿਰ? ਪਕੌੜੇ ਖਾਦੇ ਨਹੀਂ ਸਾਡੇ ਸਪੈਸ਼ਲ ਬੰਦੇ ਨੇ, ਪਕੌੜੇ ਨਹੀਂ ਖਾਦੇ ਹੁਣ ਤੱਕ, ਬਿਨਾਂ ਪਕੌੜਿਆਂ ਤੋਂ ਤੁਰਿਆ ਫਿਰਦਾ। ਖਾਣੇ ਨੇ ਠੀਕ ਆ, ਘਰੇ ਵੀ ਲੈ ਕੇ ਜਾਣੇ ਨੇ ਆਪਾਂ, ਕੋਈ ਚੱਕਰ ਹੀ ਨਹੀਂ। ਲਓ ਜੀ, ਪੂਰਾ ਇੰਜੋਏ ਕਰ ਰਹੀਆਂ ਨੇ ਸਾਡੀਆਂ ਭੈਣਾਂ ਕਹਿੰਦੇ ਆ। ਤੇ ਇੱਧਰ ਸਾਡੇ ਮੈਂਬਰ ਸਾਡੀ ਪੰਚਾਇਤ ਆ ਬੈਠੇ ਆ ਜੀ, ਪੂਰੀਆਂ ਡਿਊਟੀਆਂ ਦੇ ਪਾਬੰਦ ਨੇ ਕਹਿੰਦੇ ਸਾਡੇ ਮੈਂਬਰ ਹੈ। ਚਲੋ ਪਰਮਾਤਮਾ ਕਰੇ ਹਰ ਇੱਕ ਸਾਲ ਲਾਉਂਦੇ ਰਹੀਏ ਇਸੇ ਤੀਆਂ, ਕਿਉਂ ਜੀ?
ਹਾਂ ਜੀ ਹਾਂ।
ਹਰ ਇੱਕ ਸਾਲ ਲਵਾਵਾਂਗੇ, ਕੋਈ ਗੱਲ ਨਹੀਂ, ਗਾਹਾਂ ਨੂੰ ਪ੍ਰਬੰਧ ਹੋਰ ਵਧੀਆ ਕਰਾਂਗੇ। ਉਹ ਬਾਬੇ ਇੱਧਰ ਸੇਵਾ ਚੱਲ ਰਹੀ ਹੈ, ਨਾਲ ਨਾਲ ਭਾਂਡੇ ਸਾਫ਼ ਕਰੀ ਜਾਂਦੇ ਅਸੀਂ। ਛੇਤੀ ਛੇਤੀ ਗੁਰੂ ਘਰ ਪਹੁੰਚਦੇ ਕਰ ਦਈਏ। ਚੱਕਦਾ ਜੀ ਕੰਮ, ਚੱਕਦਾ ਚੋਬਰ, ਮਿੰਟੋ ਮਿੰਟ ਹੀ ਦੇਖਦੇ ਨੇ, ਦੇਖਦੇ ਨੇ। ਹਾਂ ਹਾਂ, ਹੋਰ ਤੇ ਕੋਈ ਨਹੀਂ ਆਉਂਦਾ ਹੈਗਾ। ਤਿੰਨੇ ਲੱਗੇ ਮੜੇ ਖੜੇ ਆ ਜੀ ਤਾਂ ਬਾਈ, ਹਾਂ ਖੜੇ ਆ, ਭਾਂਡੇ ਸਾਫ਼ ਕਰਕੇ ਸੰਭਾਲ ਕੇ ਆਈਏ। ਅਬ ਮੇਰੇ ਸੱਟ ਮਰਵਾਤੀ ਨਿਰਮਲ ਨੇ ਜੀ, ਮੈਂ ਦਾਵਾ ਕਰਨ ਜਾਊਂਗਾ। ਆਹ ਦੇਖੋ, ਤੀਆਂ ਨੇ ਖੂਨ ਮੰਗ ਲਿਆ, ਸੱਟ ਬਹੁਤ ਵੱਡੀ ਵੱਜੀ ਮੇਰੇ ਅੱਜ। ਬਚਤ ਰਹਿ ਗਈ ਮੇਰੀ, ਤੁਸੀਂ ਮੈਨੂੰ ਬਰਬਾਦ। ਬੂਟੇ ਬਾਈ ਮੇਰੀ ਮਦਦ ਕਰੇਂਗੇ? ਥਾਣੇ ਜਾਣਾ ਬਾਈ।
ਹਾਂ, ਕਰਾਂਗੇ ਬਈ, ਕਰਾਂਗੇ।
ਇਹਨਾਂ ਨੇ ਮੇਰੇ ਪੈਰ ਤੇ ਬਰਫ਼ ਮਾਰ ਕੇ ਮੈਨੂੰ ਉਹਦੇ ਥੱਲੇ ਸਿੱਟਿਆ।
ਇਹਦਾ ਬਰਫ ਦੀ ਤੇ ਮੈਨੂੰ ਹੱਥ ਤਾਂ ਹਟਿਆ ਜਾ ਕੇ ਦਹਾ ਤੋਂ।
ਵੱਡਾ ਭਾਈ ਆ, ਸਹੀ ਗੱਲ ਆ, ਸਾਡਾ ਭਾਈ ਯਾਰ ਸਰਪੰਚੀ 'ਚ ਖੜਾ ਸੀ ਹਨਾ।
ਆ ਫਿਰਦਾ ਭਾਂਡੇ ਮਾਂਜ, ਭਾਂਡੇ ਮਾਂਜਣ ਲੱਗਾ।
ਲੋਕਾਂ ਨੇ ਇੰਨੇ ਕੰਮ ਕਰਾ ਕੇ ਵੀ ਵੋਟਾਂ ਨਹੀਂ ਪਾਈਆਂ। ਆਹ ਭਾਂਡੇ ਮੈਂ ਲਾਤਾ ਹੁਣ, ਕੋਈ ਨਹੀਂ, ਪਾਵਰ ਚ ਆ, ਪਾਵਰ ਚ ਆ ਚੁੱਬਰੋ। ਵੱਡਾ ਭਾਈ ਸਾਡਾ ਬਾਈ ਨਿਰਮਲ ਜੀ।
ਕਰੋ ਫਿਰ ਚੱਲੀਏ ਘਰਾਂ ਨੂੰ, ਥੱਕੇ ਪਿਆ, 2 ਦਿਨ ਹੋ ਗਏ। ਲਓ ਬਾਬਿਓ, ਸਮਾਪਤੀ ਵੱਲ ਵਧ ਰਹੀਆਂ ਨੇ ਤੀਆਂ। ਆ ਪਿਆ ਨਤੀਜਾ, ਚੱਕ ਦਾ ਕੰਮ ਕਹਿੰਦੇ ਮੁੰਡਿਆਂ ਨੇ। ਹੋਰ ਮੈਨੂੰ ਤਾਂ ਨਹੀਂ ਛੇੜਦੇ, ਕਹਿੰਦੇ ਸੱਟ ਵੱਜੀ ਤੂੰ ਬਹਿ ਜਾ। ਨਿਰਮਲਾ, ਹਾਏ ਨਿਰਮਲਾ। ਲਓ ਜੀ, ਸਮਾਪਤੀ ਹੋ। ਚਲੋ ਫਿਰ, ਚਲੋ ਬੂਟਾ ਜੀ, ਚਲੋ, ਕੰਮ ਬਹੁਤ ਜ਼ਰੂਰੀ ਆ। ਉਹ SDM ਨੂੰ ਮਿਲਣਾ, SDM ਨੂੰ ਮਿਲਣਾ, ਚੱਲ ਚੱਲੀਏ। ਤੀਆਂ ਦਾ ਪ੍ਰੋਗਰਾਮ ਹੋ ਗਿਆ ਸਮਾਪਤ ਤੇ ਸਮਾਨ ਸਾਰਾ ਸਾਂਭ ਲਿਆ। ਟੈਂਟ ਰਹਿ ਗਿਆ, ਉਹ ਲੈ ਜਾਣਗੇ ਸਵੇਰੇ। ਬਹੁਤ ਸੋਹਣਾ ਹੋਇਆ ਪ੍ਰੋਗਰਾਮ ਹਨਾ। ਤੇ ਮੇਨ ਕੰਮ ਤਾਂ ਐ ਵੀ ਸਾਡੀਆਂ ਧੀਆਂ ਭੈਣਾਂ ਇੱਥੇ ਆ ਕੇ ਇਕੱਠੀਆਂ ਹੋਈਆਂ, ਖੁਸ਼ ਹੋਈਆਂ ਇੱਕ ਦੂਜੇ ਨੂੰ ਮਿਲ ਕੇ ਆਪਦੀ ਸਹੇਲੀਆਂ ਨੂੰ। ਕੰਮ ਉਹ ਬਹੁਤ ਵਧੀਆ ਸੀ। ਆਹ ਚੀਜ਼ ਸਭ ਤੋਂ ਘੈਂਟ ਬਣ ਗਈ, ਚੰਗਾਲ, ਆਈ ਲਵ ਚੰਗਾਲ। ਅੱਗੇ ਤੋਂ ਅਸੀਂ ਕੀ ਕਰਨਾ ਨਾ, ਇਹਨੂੰ ਟੇਪਰ ਕਰਨਾ ਵੀ ਐ ਇੱਥੇ ਮਿੱਟੀ ਸਿੱਟ ਕੇ ਵੀ ਜਿਹੜਾ ਚੰਗੀ ਤਰ੍ਹਾਂ ਦਿਖੇ, ਉੱਚਾ ਕਰਕੇ ਇੱਥੇ ਨਾ ਭਰਤ ਪਾ ਕੇ ਕਰਨਾ, ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਕਿਵੇਂ ਤੁਸੀਂ ਦੱਸੋ?
ਵਧੀਆ ਵਧੀਆ ਸਲਾਹ।
ਨਹੀਂ ਨਹੀਂ, ਸਲਾਹ ਦੇ ਕੇ ਜਾਓ, ਕਿਵੇਂ ਕਰਨਾ ਗਾਹਾਂ ਨੂੰ ਇਹ?
ਗਾਹਾਂ ਉੱਚਾ ਕਰਕੇ ਐਂ ਸਿੱਧਾ ਕਰ ਦੇਣਾ ਬਸ।
ਟੇਪਰ ਕਰਕੇ ਹਨਾ?
ਹਾਂ।
ਦੋ ਟਰਾਲੀਆਂ, ਦੋ ਤਿੰਨ, ਤਿੰਨ ਟਰਾਲੀਆਂ ਘੱਟੋ ਘੱਟ, ਤਿੰਨ ਨਹੀਂ ਵੱਧ ਹੀ ਨੇ। ਟੇਪਰ ਕਰਕੇ ਫਿਰ ਇਹ ਪੱਕਾ ਹੀ ਹੋ ਜੇ ਕੰਮ, ਇੱਥੇ ਘਾਹ ਹੀ ਹੋ ਜੇ, ਇੰਨੇ 'ਚ ਘਾਹ ਹੋ ਜੇ, ਬਾਕੀ ਛੱਡਦਿਆ ਕਰੀਏ ਆਪਾਂ। ਕੰਮ ਹੋ ਗਿਆ ਸਾਡਾ ਫਤਿਹ, ਹੁਣ ਚੱਲੇ ਆਂ ਘਰੋਂ ਘਰੀ। ਬਲੌਗ ਕਰਦੇ ਇੱਥੇ ਐਂਡ ਅਸੀਂ ਤੇ ਮਿਲਦੇ ਆਂ ਨਵੇਂ ਬਲੌਗ 'ਚ ਬਾਬਿਓ, ਸਤਿ ਸ੍ਰੀ ਅਕਾਲ। ਲਓ ਜੀ, ਰੱਖੜੀਆਂ ਬੰਨ੍ਹ ਲਈਆਂ, ਕਹਿੰਦੇ ਸਾਡੀ ਭੈਣ ਨੇ ਭੇਜੀਆਂ ਜੀ ਬਾਹਰੋਂ। ਲੇਟ ਹੋ ਗਏ ਰੱਖੜੀਆਂ ਬੰਨ੍ਹਣ ਤੁਸੀਂ। ਕਰੋ ਚੈੱਕ। ਹੈਪੀ ਰੱਖੜੀ ਭਾਈ, ਹੈਪੀ ਰੱਖੜੀ।
ਹੈਪੀ ਰੱਖੜੀ।
ਸੋਹਣੀਆਂ ਨੇ।
ਮੀਆ।
ਆਹ ਤਾਜ ਦੀ
ਮੀਆ।
ਰੱਖੜੀ।
ਮੀਆ।
ਆਓ ਵੀਰ।
ਹਾਂ, ਸੋਹਣੀਆਂ ਨੇ ਬਹੁਤ। ਆਹ ਤਾਜ ਤਾਂ ਡੋਰੇਮੋਨ ਕੀ ਹੈ ਇਹ? ਲੈ ਤਾਜ, ਤੇਰੇ ਬੰਨੀ ਆ ਹੁਣ?
ਮੀਆ।
ਮੰਮਾ ਲੱਕੀ। ਹਾਂ, ਤੇ
ਲੱਕੀ।
ਕੌਣ ਲੈ ਕੇ ਆਇਆ? ਕਿਹਨੇ ਭੇਜੀਆਂ ਨੇ?
ਮਾਮਾ।
ਨਹੀਂ, ਰੱਖੜੀਆਂ ਕੱਲ ਕਿਹਨੇ ਭੇਜੀਆਂ ਤੇ?
ਮੰਮਾ।
ਲੱਕੀ ਡੈਡੀ।
ਮੰਮਾ।
ਡੈਡੀ ਨੇ, ਹਾਂ, ਡੈਡੀ ਨੇ ਭੇਜੀਆਂ ਨੇ ਕਹਿੰਦਾ ਡੈਡੀ।